ਦੇਸੀ ਸ਼ਰਾਬ ਬਣਾਉਣ ਵਾਲਿਆਂ ਵਿਰੁੱਧ ਐਕਸਾਈਜ਼ ਵਿਭਾਗ ਅਤੇ ਪੁਲਿਸ ਵੱਲੋਂ ਸਾਂਝਾ ਸਰਚ ਅਭਿਆਨ ਜਿਹੜਾ ਅੱਜ ਲੰਬੀ ਇਲਾਕੇ ਦੇ ਵਿੱਚ ਚਲਾਇਆ ਗਿਆ, ਜਿਸ ਦੇ ਵਿੱਚ ਬਾਈ ਹਜ਼ਾਰ ਲੀਟਰ ਲਾਹਣ ਬਰਾਮਦ ਕਰਕੇ ਐਕਸਾਈਜ਼ ਵਿਭਾਗ ਨੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਲੰਬੀ ਦੇ ਡੀਐਸਪੀ ਫਤਿਹ ਸਿੰਘ ਨੇ ਦੱਸਿਆ ਕਿ ਐਕਸਾਈਜ਼ ਇਸ ਟੀਮ ਦੇ ਵਿੱਚ, ਇਸ ਸੰਯੁਕਤ ਅਭਿਆਨ ਦੇ ਵਿੱਚ ਐਕਸਾਈਜ਼ ਵਿਭਾਗ ਦੇ ਏਈਟੀਸੀ ਵਿਕਰਮ ਵਿਕਰਮਦੇਵ ਠਾਕੁਰ, ਐਕਸਾਈਜ਼ ਇੰਸਪੈਕਟਰ ਸੁਖਵਿੰਦਰ ਸਿੰਘ ਢਿੱਲੋਂ ਅਤੇ ਥਾਣਾ ਕਬਰਵਾਲਾ ਪੁਲਿਸ ਟੀਮ ਦੇ ਨਾਲ ਜਿਹੜੀ ਹੈ ਨਹਿਰ ਦੇ ਕਿਨਾਰੇ ਛਾਪੇਮਾਰੀ ਕੀਤੀ ਗਈ ਔਰ ਇੱਥੇ ਭਾਰੀ ਮਾਤਰਾ ਦੇ ਵਿੱਚ ਜਿਹੜੀ ਲਾਹਣ ਬਰਾਮਦ ਕੀਤੀ ਗਈ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਔਰ ਇਹਦੇ ਵਿੱਚ ਦੋ ਵਿਅਕਤੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਹੈ। ਤਾਂ ਆਓ ਆਪਾਂ ਇਸ ਬਾਰੇ ਜਿਹੜੀ ਹੋਰ ਜਾਣਕਾਰੀ ਉਹ ਪ੍ਰਾਪਤ ਕਰਦੇ ਹਾਂ ਏਈਟੀਸੀ ਵਿਕਰਮਦੇਵ ਸਿੰਘ ਠਾਕੁਰ ਅਤੇ ਡੀਐਸਪੀ ਫਤਿਹ ਸਿੰਘ ਜੀ ਕੋਲੋਂ। ਪਰ ਇੱਥੇ ਇਸ ਅਭਿਆਨ ਦੇ ਤਹਿਤ ਇਹ ਵੀ ਲੱਗਦਾ ਹੈ ਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਅਤੇ ਕੁਝ ਦਿਨ ਪਹਿਲਾਂ ਜਿਹੜੀ ਜ਼ਹਿਰੀਲੀ ਸ਼ਰਾਬ ਦੇ ਕਾਰਨ ਮੌਤਾਂ ਹੋਈਆਂ ਸੀ, ਉਸ ਨੂੰ ਲੈ ਕੇ ਜਿਹੜੀ ਪੁਲਿਸ ਵੱਲੋਂ ਤੇ ਐਕਸਾਈਜ਼ ਵਿਭਾਗ ਵੱਲੋਂ ਸਖਤੀ ਜਿਹੜੀ ਹੈ ਉਹ ਕੀਤੀ ਗਈ ਹੈ। ਤਾਂ ਬਾਕੀ ਆਪਾਂ ਜਾਣਦੇ ਹਾਂ ਐਕਸਾਈਜ਼ ਵਿਭਾਗ ਦੇ ਅਧਿਕਾਰੀਆਂ ਅਤੇ ਪੁਲਿਸ ਵਿਭਾਗ ਦੇ ਡੀਐਸਪੀ ਫਤਿਹ ਸਿੰਘ ਜੀ ਕੋਲੋਂ ਹੋਰ ਜਾਣਕਾਰੀ।
ਪਹੁੰਚੇ ਨੇ।
ਇਹ ਜਿਹੜਾ ਅੱਜ ਦਾ ਸਰਚ ਅਭਿਆਨ ਹੈ, ਇਹ ਇਲੈਕਸ਼ਨ ਦੇ ਮੱਦੇਨਜ਼ਰ ਜਿਹੜੀ ਇਲਿਸਿਟ ਗੈਰ ਕਾਨੂੰਨੀ ਦਾਰੂ ਬਣਦੀ ਆ ਤੇ ਵਿਕਦੀ ਆ, ਉਹਨੂੰ ਰੋਕਣ ਦੇ ਲਈ ਬਣਾਇਆ ਗਿਆ। ਤਾਂ ਇੱਥੇ ਲਾਹਨ ਦੀ ਤੇ ਇਲਿਸਿਟ ਦਾਰੂ ਦੀ ਜਿਹੜੀ ਹੱਥਕੜ ਸ਼ਰਾਬ ਹੈ, ਉਹਦੀ ਸਰਚ ਲਈ ਚਲਾਇਆ ਗਿਆ। ਤੇ ਇਹ ਫਰੀਦਕੋਟ ਰੇਂਜ ਤੇ ਫਿਰੋਜ਼ਪੁਰ ਰੇਂਜ ਦੇ ਮਿਲ ਕੇ ਸਨੇ ਪੁਲਿਸ ਸ਼੍ਰੀ ਮੁਕਤਸਰ ਸਾਹਿਬ ਦੀ ਜੁਆਇੰਟ ਆਪਰੇਸ਼ਨ ਜਿਹੜਾ ਇਹ ਚਲਾਇਆ ਗਿਆ ਹੈਗਾ। ਇਹਦੇ ਵਿੱਚ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਆਬਕਾਰੀ ਅਫਸਰ ਆਫੀਸ਼ੀਅਲਸ ਤੇ ਜ਼ਿਲ੍ਹਾ ਸ਼੍ਰੀ ਫਾਜ਼ਿਲਕਾ ਦੇ ਆਬਕਾਰੀ ਅਫਸਰਸ ਜਿਹੜੇ ਉਹ ਸ਼ਾਮਿਲ ਆ। ਤੇ ਹੁਣ ਤੱਕ ਸਾਨੂੰ ਬਾਰਾਂ ਤਰਪਾਲਾਂ ਮਿਲ ਚੁੱਕੀਆਂ, ਜਿਨ੍ਹਾਂ 'ਚ ਲਗਭਗ ਪੰਦਰਾਂ ਹਜ਼ਾਰ ਕਿਲੋ ਲਾਹਨ ਜਿਹੜੀ ਆ ਉਹ ਬਰਾਮਦ ਹੋ ਚੁੱਕੀ, ਜਿਹਨੂੰ ਡਿਸਟਰੋਏ ਕੀਤਾ ਜਾ ਸਕਦਾ। ਤੇ ਅਜੇ ਆਪਰੇਸ਼ਨ ਚੱਲ ਰਿਹਾ ਹੈਗਾ।
ਇਹਦੇ ਨਾਲ ਕੀ ਹੂੰ, ਕੀ ਕਰਦੇ ਕਿ ਲਾਹਣ ਤੋਂ ਬਾਅਦ ਫਿਰ ਕਿਵੇਂ ਹੁੰਦਾ?
ਇਹ ਲਾਹਨ ਦੀ ਕਸ਼ੀਦਗੀ ਕਰਦੇ ਆ, ਜਿਹਨੂੰ ਡਿਸਟੀਲੇਸ਼ਨ ਕਹਿੰਦੇ ਆ, ਤੇ ਉਸ ਨਾਲ ਫਿਰ ਸਪਿਰਿਟ ਜਿਹੜੀ ਆ, ਇਥਾਈਲ ਅਲਕੋਹਲ ਜਾਂ ਸ਼ਰਾਬ ਜਿਹੜੀ ਆ, ਉਹ ਬਣਦੀ ਹੈਗੀ ਹੈ। ਪਰ ਇਸ ਦੀ ਕੋਈ ਕੁਆਲਿਟੀ ਦੀ ਕੋਈ ਗਰੰਟੀ ਨਹੀਂ ਹੁੰਦੀ ਹੈਗੀ, ਇਹ ਇਹਦੀ ਡਿਗਰੀ ਦੀ ਕੋਈ ਗਰੰਟੀ ਨਹੀਂ ਹੈਗੀ। ਇਸ 'ਚ ਕੀ ਪਾਇਆ ਹੈਗਾ, ਕਈ ਵਾਰ ਚੂਨਾ ਪਾਇਆ ਹੁੰਦਾ, ਗਲਤ ਚੀਜ਼ਾਂ ਪਾਈਆਂ ਹੁੰਦੀਆਂ ਤੇ ਹੈਲਥ ਦੇ ਲਈ, ਸਿਹਤ ਦੇ ਲਈ ਬਹੁਤ ਹਾਨੀਕਾਰਕ ਹੁੰਦੀ ਹੈ।
ਇਹ ਪਿਛਲੇ ਦਿਨੋਂ ਪੰਜਾਬ 'ਤੇ ਜਿਵੇਂ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋ ਰਹੀਆਂ, ਮਹਿਕਮੇ ਵੱਲੋਂ ਕੀ ਮਤਲਬ ਇਹਦੇ ਉਪਰਾਲੇ ਕੀਤੇ ਜਾ ਰਹੇ ਨੇ?
ਮੈਂ ਮਹਿਕਮੇ ਵੱਲੋਂ ਉੱਚ ਅਧਿਕਾਰੀਆਂ, ਸਾਡੇ Excise and Taxation Commissioner Shri Varun Rujam ਦੀ ਅਗਵਾਈ ਵਿੱਚ ਸਾਰੇ ਪੰਜਾਬ ਦੇ ਵਿੱਚ ਰੇਡਾਂ ਹੋ ਰਹੀਆਂ।
ਲੱਖਾਂ ਲੀਟਰ ਜਿਹੜੀ ਸ਼ਰਾਬ ਹੈ ਉਹ ਪਿਛਲੇ ਹਫਤੇ ਦੇ ਵਿੱਚ ਡਿਸਟਰੋਏ ਕੀਤੀ ਗਈ ਹੈਗੀ ਹੈ ਤੇ ਕਈ ਜਗ੍ਹਾ ਤੇ ਰੇਡ ਕਰਕੇ ਜਿਹੜੇ ਬੂਟ ਲੈਗਰ ਹੈਗੇ ਆ ਉਹਨਾਂ ਨੂੰ ਵੀ ਕਾਬੂ ਵਿੱਚ ਕੀਤਾ ਗਿਆ, ਫੜਿਆ ਗਿਆ ਹੈ।
ਬਟ ਸਾਡੇ ਮਹਿਕਮੇ ਸਾਡਾ ਕੰਮ ਜਾਰੀ ਰਹਿੰਦਾ ਹੈ। ਸਬ ਡਿਵੀਜ਼ਨ ਲੰਬ ਲੰਬੀ ਦੇ ਕਬਰਵਾਲਾ ਥਾਣੇ ਦੇ ਰਕਬੇ ਵਿੱਚ ਇੱਕ ਕੱਟਿਆਂਵਾਲੀ ਪਿੰਡ ਦੇ ਰਕਬਾ ਪੈਂਦਾ, ਜਿਹੜੀ ਕਿ ਇਹ ਅਬੋਹਰ ਗੰਗ ਕਨਾਲ ਹੈਗੀ ਹੈ, ਉਹਦੇ ਆਸ-ਪਾਸ ਦੇ ਅਸੀਂ ਏਰੀਆ ਵਿੱਚ ਐਕਸਾਈਜ਼ ਅਫੀਸ਼ੀਅਲਸ ਦੇ ਨਾਲ ਅੱਜ ਜੁਆਇੰਟ ਸਰਚ ਆਪਰੇਸ਼ਨ ਕਰਾਇਆ ਜਾ ਰਿਹਾ। ਕਰੀਬਨ ਹਜੇ ਤੱਕ ਅਸੀਂ ਸਾਨੂੰ ਪੰਦਰਾਂ ਕੁ ਸੌ ਲੀਟਰ ਲਾਹਣ ਮਿਲ ਚੁੱਕੀ ਹੈ ਅਤੇ ਹੋਰ ਸਾਨੂੰ ਮਿਲਣ ਦੀ ਸ਼ੰਕਾ ਹੈਗੀ ਹੈ। ਇਹ ਸਰਚ ਆਪਰੇਸ਼ਨ ਸ਼ਾਮ ਤੱਕ ਜਾਰੀ ਰਹੇਗਾ ਅਤੇ ਜਿਹੜੇ ਵੀ ਇਹ ਮਾੜੇ ਅਨਸਰ ਨੇ, ਜਿਹੜੇ ਇਹ ਇਸ ਕਾਰੋਬਾਰ ਵਿੱਚ ਜੁੜੇ ਹੋਏ ਹੈ, ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਅਤੇ ਮੁਕੱਦਮੇ ਦਰਜ ਕੀਤੇ ਜਾਣਗੇ। ਨਹੀਂ ਜੀ, ਹਜੇ ਤਾਂ ਸਾਡਾ ਹਜੇ ਜਿਹੜਾ ਜੁਆਇੰਟ ਆਪਰੇਸ਼ਨ ਚੱਲ ਰਿਹਾ ਉਹ ਸਰਚ ਦਾ ਚੱਲ ਰਿਹਾ।
ਹੂੰ
ਸਰਚ ਤੋਂ ਬਾਅਦ ਅਸੀਂ ਉਹ ਤੋਂ ਬਾਅਦ ਆਈਡੈਂਟੀਫਾਈ ਕਰਾਂਗੇ ਕਿਹੜੇ ਬੰਦੇ ਇਸ ਦਾ ਕਾਰੋਬਾਰ ਕਰ ਰਹੇ। ਜਿਹੜੇ ਪੁਰਾਣੇ ਜਿਨ੍ਹਾਂ 'ਤੇ ਮੁਕੱਦਮੇ ਦਰਜ ਨੇ, ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਕੀਤਾ ਜਾ ਲਿੱਤਾ ਜਾਵੇਗਾ ਅਤੇ ਜੇ ਕਿਸੇ ਕੋਲੋਂ ਬਰਾਮਦਗੀ ਹੁੰਦੀ ਹੈ ਤਾਂ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਉਹਨਾਂ ਦੇ ਖਿਲਾਫ।
ਹੂੰ ਪਹਿਲਾਂ ਵੀ ਕੋਈ ਪੁ- ਪੁਲਿਸ ਵੱਲੋਂ ਇਹ ਅਭਿਆਨ ਚਲਵਾਏ ਜਾਂਦੇ ਰਹੇ ਸੀ?
ਹਾਂਜੀ, ਇਹ ਕੰਟੀਨਿਊਸਲੀ ਚੱਲ ਰਿਹਾ ਜੀ। ਜਿੱਦਣ ਤੋਂ ਮਾਡਲ ਕੋਡ ਆਫ ਕੰਡਕਟ ਲੱਗਿਆ ਹੋਇਆ, ਲੰਬੀ ਡਿਵੀਜ਼ਨ ਦੀ ਪੁਲਿਸ ਵੱਲੋਂ ਰੂਟੀਨ ਕਾਸੋ ਆਪਰੇਸ਼ਨ ਤੇ ਸਰਚ ਅਭਿਆਨ ਜਾਰੀ ਨੇ ਅਤੇ ਅਸੀਂ ਹੋਰ ਵੀ ਪਿੰਡਾਂ 'ਚ ਇਹਨੂੰ ਕਰੀ ਜਾ ਰਹੇ ਹਾਂ ਅਤੇ ਹੋਰ ਵੀ ਰਿਕਵਰੀਆਂ ਹੋ ਰਹੀਆਂ ਅਤੇ ਮੁਕੱਦਮੇ ਦਰਜ ਕੀਤੇ ਜਾ ਰਹੇ ਹਨ।